ਜਿੰਦਾਂ ਦੀ ਸ਼ਾਦੀ ਸ਼ੇਰੇ ਪੰਜਾਬ ਨਾਲ ਕਰਕੇ ਮੱਲਾ ਸਿੰਘ ਦਾ ਘਰਾਣਾ ਹੋਰ ਅਗੇਰੇ ਵਧਣ ਦੇ ਚਾਅ ਰੱਖਦਾ ਸੀ।
ਮੈਂ ਫੌਜ ਦੀ ਕਮਾਨ ਖੁਦ ਸੰਭਾਲਾਂਗੀ ਤੇ ਫਰੰਗੀ ਨੂੰ ਪੰਜਾਬ ਤੋਂ ਕੱਢ ਕੇ ਹੀ ਦਮ ਲਵਾਂਗੀ। ਜੇ ਮੇਰੀ ਜਿੰਦਾਂ ਨੇ ਰਾਣੀ ਬਣਨ ਦੀ ਗੱਲ ਕੀਤੀ ਤਾਂ ਤੁਸੀਂ ਹੱਸੀਆਂ ਕਿਉਂ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ BOL Punjabi Nu ਦੇ ਨਾਲ ਤੇ ਮੈਂ ਹਾਂ ਤੁਹਾਡਾ ਹੋਸਟ ਸੋਨੀ ਢਿੱਲੋਂ। ਅ, ਅੱਜ ਅਸੀਂ ਬੈਠੇ ਹਾਂ ਆਸਟਰੇਲੀਆ ਦੇ ਸ਼ਹਿਰ ਮੈਲਬਰਨ ਦੇ ਨਾਰਥ ਦੇ ਇਲਾਕੇ ਕ੍ਰੇਗੀਬਰਨ ਦੇ ਵਿੱਚ। ਇੱਥੇ ਮੇਰੇ ਨਾਲ ਇਸ ਵਕਤ ਅ, ਥੀਏਟਰ ਦੀ ਉਹ ਟੀਮ ਬੈਠੀ ਹੈ ਜਿਹੜੀ ਆਪਣੀਆਂ ਜੜ੍ਹਾਂ ਦੇ ਨਾਲ ਜੁੜੀ ਹੋਈ ਹੈ। ਆਪਣੇ ਥੀਏਟਰ ਨੂੰ ਅ, ਉਹ ਪੰਜਾਬ ਦੇ ਵਿੱਚ ਵੀ ਕਰਦੇ ਸੀ ਤੇ ਹੁਣ ਥੀਏਟਰ ਨੂੰ ਇੱਥੇ ਵੀ ਉਹਨਾਂ ਨੇ ਜਾਰੀ ਰੱਖਿਆ ਹੋਇਆ। ਆਓ ਤੁਹਾਨੂੰ ਮਿਲਾਉਂਦੇ ਹਾਂ ਰੰਗਮੰਚਕਾਰੀ ਦੀ ਉਸ ਟੀਮ ਦੇ ਨਾਲ ਜਿਸ ਨੇ ਬਾਰਾਂ ਮਾਰਚ ਨੂੰ ਮੈਲਬਰਨ ਦੇ ਵਿੱਚ ਪੰਜਾਬੀ ਦਾ ਨਾਟਕ ਮਹਾਰਾਣੀ ਜਿੰਦਾਂ ਕਰਨਾ ਹੈ। ਅ, ਗੱਲਾਂ ਬਾਤਾਂ ਕਰਾਂਗੇ ਮੈਡਮ ਰਮਾ ਸੇਖੋਂ ਨਾਲ, ਗੁਰਤੇਜ ਮਾਨ ਅਤੇ ਹੋਰ ਸਾਰੇ ਸਾਥੀਆਂ ਦੇ ਨਾਲ। ਜਾਣਾਂਗੇ ਕਿ ਮਹਾਰਾਣੀ ਜਿੰਦਾਂ ਅ, ਦਾ ਜਿਹੜਾ ਨਾਟਕ ਹੈ ਉਸ ਦੇ ਵਿੱਚ ਕੀ ਕੁਝ ਖਾਸ ਹੋਣਾ ਵਾਪਰਨਾ ਹੈ ਅ, ਤੇ ਅ, ਕੀ ਚੀਜ਼ ਆ ਜਿਹੜੀ ਇਹਨਾਂ ਅ, ਥੀਏਟਰ ਦੇ ਆਰਟਿਸਟਾਂ ਨੂੰ ਪ੍ਰੇਰਿਤ ਕਰਦੀ ਹੈ। ਆਓ ਪਹਿਲਾਂ ਅ, ਸਵਾਗਤ ਕਰਦੇ ਹਾਂ ਸਾਰੀ ਟੀਮ ਦਾ। ਸਭ ਤੋਂ ਪਹਿਲਾਂ ਜੀ ਸਭ ਨੂੰ ਸਤਿ ਸ੍ਰੀ ਅਕਾਲ ਪਿਆਰ ਭਰੀ, BOL Punjabi Nu ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੋ ਮੇਰੇ ਨਾਲ ਇਸ ਵਕਤ ਅੱਜ ਚੌਦਾਂ ਫਰਵਰੀ ਦਾ ਦਿਨ ਹੈ ਤੇ ਲਾਲ ਰੰਗ ਦੀ ਚੁੰਨੀ ਲਈ ਰਮਾ ਸੇਖੋਂ ਮੈਡਮ ਬੈਠੇ ਨੇ। ਵੈਲੈਂਟਾਈਨ ਦਾ ਦਿਨ ਹੈ ਪਰ ਵਿਕਰਮ ਸੇਖੋਂ ਭਾਜੀ ਇੱਥੇ ਨਹੀਂ, ਇਹ ਥੋੜੀ ਉਦਾਸੀ ਵਾਲੀ ਗੱਲ ਵੀ ਹੈਗੀ ਆ। ਅ, ਪਰ ਖੈਰ ਅ, ਖੁਸ਼ੀਆਂ ਹਾਸੇ ਚੱਲਦੇ ਰਹਿੰਦੇ ਨੇ। ਮੈਡਮ ਸਭ ਤੋਂ ਪਹਿਲਾਂ ਤਾਂ ਜੀ ਬਹੁਤ ਬਹੁਤ ਮੁਬਾਰਕਾਂ ਜੀ, ਮੁਬਾਰਕਾਂ ਇਸ ਗੱਲ ਦੀਆਂ ਕਿਉਂਕਿ ਥੀਏਟਰ ਕਰਨਾ ਆਪਾਂ ਸਾਰਿਆਂ ਨੂੰ ਪਤਾ ਕਿ ਆਪਣੇ ਆਪ ਦੇ ਵਿੱਚ ਇੱਕ ਚੈਲੰਜ ਹੈ, ਅ, ਪਰ ਅ, ਉਹ ਥੀਏਟਰ ਕਰਨਾ ਜਿਹੜਾ ਇਤਿਹਾਸ ਨਾਲ ਜੁੜਿਆ ਹੋਵੇ, ਜਿਹੜਾ ਜੜ੍ਹਾਂ ਨਾਲ ਜੁੜਿਆ ਹੋਵੇ, ਅ, ਕਿਉਂਕਿ ਜੇਕਰ ਕਾਮੇਡੀ ਦੀ ਗੱਲ ਕਰੀਏ, ਜੇਕਰ ਤੁਸੀਂ ਕਮਰਸ਼ੀਅਲ ਥੀਏਟਰ ਦੀ ਗੱਲ ਕਰੀਏ, ਥੋੜ੍ਹਾ ਸੌਖਾ ਹੋ ਜਾਂਦਾ, ਦਰਸ਼ਕਾਂ ਨੂੰ ਇਕੱਠੇ ਕਰਨਾ ਵੀ ਸੌਖਾ ਹੋ ਜਾਂਦਾ, ਪਰ ਜਿਸ ਤਜਰਬੇ ਨੂੰ ਲੈ ਕੇ ਅ, ਤੁਸੀਂ ਕਰ ਰਹੇ ਹੋ ਅ, ਉਸ ਤਜਰਬੇ ਲਈ ਤੁਹਾਨੂੰ ਮੁਬਾਰਕਾਂ ਜੀ। ਅ, ਬ- ਤੁਸੀਂ ਆਲਰੇਡੀ ਪੰਜਾਬ ਦੇ ਵਿੱਚ ਅੰਮ੍ਰਿਤਸਰ ਇਸ ਦੇ ਸ਼ੋਅ ਕਰ ਚੁੱਕੇ ਹੋ, ਪਾਕਿਸਤਾਨ ਦੇ ਵਿੱਚ ਵੀ ਸ਼ੋਅ ਕਰ ਚੁੱਕੇ ਹੋ। ਪਹਿਲਾਂ ਤਾਂ ਮੈਂ ਇੱਥੋਂ ਹੀ ਸ਼ੁਰੂ ਕਰੂੰਗਾ, ਲਾਹੌਰ, ਜਿੱਥੋਂ ਇਹ ਸਾਰੀ ਕਹਾਣੀ ਸ਼ੁਰੂ ਹੁੰਦੀ ਹੈ ਜੀ। ਲਾਹੌਰ ਦਾ ਤਜਰਬਾ ਕਿਵੇਂ ਸੀ ਜੀ?
ਅ, ਹਾਂਜੀ, ਸਭ ਤੋਂ ਪਹਿਲਾਂ ਤੇ BOL Punjabi ਦੇ ਸਾਰੇ ਅ, ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਰੰਗਮੰਚਕਾਰੀ ਦੀ ਸਾਰੀ ਟੀਮ ਵੱਲੋਂ, ਤੇ ਬਹੁਤ ਸ਼ੁਕਰੀਆ ਤੁਸੀਂ ਇੰਨੇ ਰੁਝੇਵਿਆਂ ਤੋਂ ਉਧਰ ਸਾਊਥ ਈਸਟ ਵਾਲੀ ਸਾਈਡ ਤੋਂ ਐਡੀ ਦੂਰ ਚੱਲ ਕੇ ਸਾਡੇ ਵਿੱਚ ਆਏ ਜੇ। ਸੋ ਇਹ ਮੈਨੂੰ ਲੱਗਦਾ ਕਿ ਸੋਨੀ ਹੁਣਾਂ ਦਾ ਵੀ ਥੀਏਟਰ ਪ੍ਰਤੀ ਪਿਆਰ ਹੀ ਹੈ, ਕਿਉਂਕਿ ਆਪ ਰੰਗਮੰਚ ਨਾਲ ਜੁੜੇ ਹੋਏ ਨੇ, ਤਾਂ ਕਰਕੇ ਇਹ ਅ, ਸਾਡੀ ਉਸ ਸ਼ਿੱਦਤ ਨੂੰ ਮਹਿਸੂਸ ਕਰ ਸਕਦੇ ਨੇ।
ਬਿਲਕੁਲ
ਤੇ ਬਾਕੀ ਇਹ ਹੈ ਕਿ ਅ, ਲਾਹੌਰ ਤੋਂ ਅ, ਤੁਸੀਂ ਕਿਹਾ ਹੈ ਇਹਦੀ ਗੱਲ, ਕਿਉਂਕਿ ਅ, ਜਿੰਦਾਂ ਅ, ਜਿਹੜਾ ਅਸੀਂ ਨਾਟਕ ਕਰ ਰਹੇ ਹਾਂ, ਅਸੀਂ ਅੱਠ ਮਾਰਚ ਨੂੰ ਵਿਮਨਸ ਡੇ ਦੇ ਉੱਤੇ ਨਾਟਕ ਕਰ ਰਹੇ ਹਾਂ।
ਜੀ।
ਤੇ ਮਹਾਰਾਣੀ ਜਿੰਦਾਂ, ਅ, ਮਹਾਰਾਜਾ ਰਣਜੀਤ ਸਿੰਘ ਦਾ ਸ਼ਾਹੀ ਕਿਲ੍ਹਾ ਲਾਹੌਰ ਦੇ ਵਿੱਚ ਸੀਗਾ, ਉਹਨਾਂ ਦਾ ਰਾਜ ਭਾਗ ਸਾਰਾ ਕੁਝ ਲਾਹੌਰ ਦੇ ਵਿੱਚ ਸੀਗਾ।
ਜੀ।
ਤੇ ਲਾਹੌਰ ਦੇ ਵਿੱਚ ਇਸ ਨਾਟਕ ਨੂੰ ਕਰਨਾ, ਮੈਂ ਕਹਿੰਦੀ ਹਾਂ ਕਿ ਉਸ ਕੁਦਰਤ ਦੀ ਬਖਸ਼ਿਸ਼ ਸੀਗੀ, ਉਸ ਕੁਦਰਤ ਦੀ ਮਿਹਰਬਾਨੀ ਸੀਗੀ ਕਿ ਮੈਨੂੰ ਇਹ ਸਬੱਬ ਹਾਸਿਲ ਹੋਇਆ, ਮੈਨੂੰ ਇਹ ਮੌਕਾ ਮਿਲਿਆ ਕਿ ਮੈਂ ਲਾਹੌਰ ਦੇ ਵਿੱਚ ਜਾ ਕੇ ਇਸ ਨਾਟਕ ਨੂੰ ਕੀਤਾ।
ਤੇ ਮੈਨੂੰ ਲੱਗਦਾ ਹੈ ਕਿ ਮੈਂ ਜਿੰਨੇ ਵੀ ਇਹਦੇ ਸ਼ੋਅ ਕੀਤੇ ਨੇ, ਚੜ੍ਹਦੇ ਪੰਜਾਬ ਦੇ ਵਿੱਚ ਵੀ ਇਹਦੇ ਸ਼ੋਅ ਕੀਤੇ, ਪਰ ਲਹਿੰਦੇ ਪੰਜਾਬ ਦੇ ਵਿੱਚ, ਲਾਹੌਰ ਦੇ ਵਿੱਚ ਜਿੰਨੀ ਸ਼ਿੱਦਤ ਦੇ ਨਾਲ ਦਰਸ਼ਕ ਇਸ ਨਾਟਕ ਨਾਲ ਜੁੜੇ, ਉਹ ਬਾ ਕਮਾਲ ਸੀਗਾ।
ਹੂੰ
ਉਹਨਾਂ ਨੂੰ ਲੱਗ ਰਿਹਾ ਸੀਗਾ ਕਿ ਸਾਡੇ ਘਰ ਦੇ ਵਿੱਚ ਬੈਠ ਕੇ ਸਾਡੀ ਗੱਲ ਹੋ ਰਹੀ ਹੈ ਤੇ ਜਿੰਦਾਂ ਸਾਡੀ ਸੀਗੀ, ਸਾਡੀ ਹੈ।
ਹੂੰ
ਸੋ ਉਹ ਬਹੁਤ ਪਿਆਰ ਮਿਲਿਆ। ਉਹ ਮੇਰੇ ਵਾਸਤੇ ਇੱਕ ਲਾਈਫ ਟਾਈਮ ਮੈਂ ਕਵਾਂਗੀ ਕਿ ਉਹ ਤਜਰਬਾ ਮੇਰੇ ਵਾਸਤੇ ਹੈ ਤੇ ਰਹਿੰਦੀ ਉਮਰ ਤੱਕ ਉਹ ਮੇਰੇ ਨਾਲ ਉਹ ਪਿਆਰ, ਉਹਨਾਂ ਦੀ ਮੁਹੱਬਤ ਰਹੇਗੀ।
ਹੂੰ ਬਿਲਕੁਲ ਜੀ। ਅਸੀਂ ਅਕਸਰ ਸੁਣਦੇ ਹਾਂ ਕਿ ਜਿਹੜੀਆਂ ਕੌਮਾਂ ਆਪਦੇ ਇਤਿਹਾਸ ਨੂੰ ਯਾਦ ਰੱਖਦੀਆਂ ਨੇ, ਉਹ ਕੌਮਾਂ ਜੱਗ ਉੱਤੇ ਸਦੀਵੀਂ ਜਿਉਂਦੀਆਂ ਰਹਿੰਦੀਆਂ ਨੇ। ਖਾਸ ਤੌਰ ਤੇ ਜਿਸ ਕਰੈਕਟਰ ਦੀ ਗੱਲ ਅਸੀਂ ਕਰ ਰਹੇ ਹਾਂ, ਮਹਾਰਾਣੀ ਜਿੰਦਾਂ, ਸਿੱਖ ਰਾਜ ਦੀ ਉਹ ਮਹਾਰਾਣੀ ਜਿਸ ਨੇ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਵੀ ਸਿੱਖ ਰਾਜ ਨੂੰ ਕਾਇਮ ਰੱਖਣ ਦੇ ਲਈ ਆਖਰੀ ਦਮ ਦੇ ਤੱਕ ਲੜਾਈ ਲੜੀ ਅਤੇ ਅੱਗੇ ਵੀ ਸਿੱਖ ਰਾਜ ਫੈਲੇ, ਇਸ ਦੇ ਲਈ ਉਹਨਾਂ ਦੀਆਂ ਕੋਸ਼ਿਸ਼ਾਂ ਦੇ ਅੱਜ ਵੀ ਅਸੀਂ ਐਜ਼ ਅ ਸਿੱਖ ਦੇਣਦਾਰ ਹਾਂ। ਮੈਡਮ, ਸਕ੍ਰਿਪਟ ਦੀ ਗੱਲ ਕਰ ਲਈਏ ਜੀ, ਕੇਵਲ ਧਾਲੀਵਾਲ ਇੱਕ ਅਜਿਹੇ ਸ਼ਖਸ ਜਿਹੜੇ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਥੀਏਟਰ ਨੂੰ ਕੇਵਲ ਹੋਣਾਂ ਦੀ ਬਹੁਤ ਦੇਣ ਹੈ।
ਬਿਲਕੁਲ।
ਅੰਮ੍ਰਿਤਸਰ ਤੋਂ ਲੈ ਕੇ ਜੇਕਰ ਅਸੀਂ ਅੰਤਰਰਾਸ਼ਟਰੀ ਪੱਧਰ ਤੇ ਗੱਲ ਕਰ ਲਈਏ ਤਾਂ ਕੇਵਲ ਧਾਲੀਵਾਲ ਭਾਜੀ ਦਾ ਨਾਮ ਬੜੇ ਇੱਜ਼ਤ, ਬੜੇ ਅਦਬ ਦੇ ਨਾਲ ਲਿਆ ਜਾਂਦਾ ਜੀ। ਕੇਵਲ ਭਾਜੀ ਹੁਣਾਂ ਨੇ ਵੀ ਆ ਜਾਣਾ ਜੀ, ਸਾਡੇ ਲਈ ਉਹ ਵੀ ਐਕਸਾਈਟਮੈਂਟ ਦੀ ਗੱਲ ਹੈ ਜੀ। ਟੋਟਲ ਕਿੰਨੇ ਘੰਟੇ ਦੀ ਜਿਹੜੀ ਪੇਸ਼ਕਾਰੀ ਹੈ ਜੀ ਮਹਾਰਾਣੀ ਜਿੰਦਾਂ ਦੀ?
ਟੋਟਲ ਦੋ ਕੁ ਘੰਟੇ ਦੀ ਪਰਫਾਰਮੈਂਸ ਹੈਗੀ ਹੈ, ਮਤਲਬ ਇੱਕ ਘੰਟਾ ਪੰਜਾਹ ਮਿੰਟ ਤੇ ਦੋ ਘੰਟੇ ਦੇ ਵਿੱਚ ਵਿੱਚ ਇਹ ਨਾਟਕ ਹੈਗਾ।
ਜੀ।
ਤੇ ਬਾਕੀ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਕੇਵਲ ਧਾਲੀਵਾਲ, ਵਾਕਈ ਉਹਨਾਂ ਦਾ ਮਤਲਬ ਰੰਗਮੰਚ ਦੇ ਖੇਤਰ ਦੇ ਵਿੱਚ ਉਹਨਾਂ ਦਾ ਆਪਣਾ ਇੱਕ ਵੱਖਰਾ ਮੁਕਾਮ ਹੈਗਾ ਤੇ ਸ਼੍ਰੋਮਣੀ ਨਾਟਕਕਾਰ ਨੇ ਉਹ।
ਜੀ।
ਤੇ ਬਾਕੀ ਉਹਨਾਂ ਦੀ ਮਹਾਰਤ ਜਿਹੜੀ ਹੈ ਨਾ ਡਿਜ਼ਾਈਨ ਕਰਨਾ ਕਿਸੇ ਨਾਟਕ ਨੂੰ, ਉਹਦੇ ਵਿੱਚ ਉਹਨਾਂ ਦੀ ਬਹੁਤ ਮਹਾਰਤ ਹੈ। ਉਹ ਕਿਸੇ ਵੀ ਚੀਜ਼ ਨੂੰ, ਕਿਸੇ ਵੀ ਸਕ੍ਰਿਪਟ ਨੂੰ ਬੜੀ ਖੂਬਸੂਰਤੀ ਦੇ ਨਾਲ ਪੇਸ਼ ਕਰ ਦਿੰਦੇ ਨੇ। ਸੋ ਜਿਹੜਾ ਮਹਾਰਾਣੀ ਜਿੰਦਾਂ ਨਾਟਕ ਹੈ, ਐਡੇ ਵੱਡੇ ਇਤਿਹਾਸ ਨੂੰ ਸਟੇਜ ਉੱਤੇ ਪਰਫਾਰਮ ਕਰਨਾ ਬੜਾ ਚੈਲੰਜਿੰਗ ਹੈਗਾ। ਸੋ ਕੇਵਲ ਭਾਜੀ ਨੇ ਇਹਨੂੰ ਜਿਸ ਤਰ੍ਹਾਂ ਨਾਲ ਡਿਜ਼ਾਈਨ ਕੀਤਾ ਕਿ ਇਹ ਇੱਕ ਨੈਰੇਟਿਵ ਫਾਰਮ ਦੇ ਵਿੱਚ ਇਹ ਨਾਟਕ ਹੈ, ਸੰਬੋਧਨੀ ਸ਼ੈਲੀ ਦੇ ਵਿੱਚ, ਡਰਾਮਾ ਵੀ ਹੈ ਪੂਰਾ ਇਸ ਨਾਟਕ ਦੇ ਵਿੱਚ, ਪਰ ਸਾਰੇ ਕਲਾਕਾਰ ਨੇ ਕਿਤੇ ਕਿਤੇ ਸੂਤਰਧਾਰ ਵੀ ਹੁੰਦੇ ਨੇ, because ਅਸੀਂ ਜਦੋਂ ਡੇਟਸ ਦੱਸਣੀਆਂ ਨੇ, ਤੱਥ, ਉਸ ਇਤਿਹਾਸ ਨੂੰ ਬਿਆਨ ਕਰਨਾ, ਤੇ ਉਹ ਨੈਰੇਟਿਵ ਫਾਰਮ ਜ਼ਰੂਰੀ ਸੀਗੀ, ਕਿਉਂਕਿ ਹਰ ਇੱਕ ਜਿਹੜਾ ਤੱਥ ਹੈ, ਹਰ ਇਤਿਹਾਸ ਦੇ ਉਸ ਪੱਖ ਨੂੰ ਅਸੀਂ ਐਜ਼ ਏ ਡਰਾਮਾ ਪੇਸ਼ ਨਹੀਂ ਕਰ ਸਕਦੇ।
ਹੂੰ
ਬਟ ਇਸ ਬਹੁਤ ਵੱਡਾ ਡਰਾਮਾ ਵੀ ਹੈ ਇਸ ਦੇ ਨਾਟਕ, ਕਿਉਂਕਿ ਰੰਗਮੰਚ 'ਚ ਡਰਾਮਾ ਨਾ ਹੋਵੇ ਤੇ ਉਹ ਉਹ ਇੰਪੈਕਟ ਨਹੀਂ ਹੁੰਦਾ। ਸੋ ਬੜਾ ਇਮੋਸ਼ਨਲ ਵੀ ਹੈ, ਉਹ ਸਾਰੀ ਸਿਆਸਤ ਉਸ ਸਮੇਂ ਜੋ ਸੀਗੀ ਉਹਦਾ ਵੀ ਸਾਰਾ ਬਿਆਨ ਇਹਦੇ ਵਿੱਚ ਹੈਗਾ ਇਸ ਨਾਟਕ ਦੇ ਵਿੱਚ।
ਹੂੰ
ਸੋ ਮੈਨੂੰ ਲੱਗਦਾ ਕਿ ਆਪਣੇ ਆਪ ਦੇ ਵਿੱਚ ਇੱਕ ਬੜੀ ਬਾਕਮਾਲ ਪੇਸ਼ਕਾਰੀ ਹੈਗੀ ਹੈ।
ਹੂੰ
ਜਦੋਂ ਦੇਖਣਗੇ ਆਸਟਰੇਲੀਆ ਦੇ ਲੋਕ ਤੇ ਮੈਨੂੰ ਲੱਗਦਾ ਉਹ ਯਕੀਨਨ ਇਹਨੂੰ ਪਸੰਦ ਕਰਨਗੇ।
ਬਿਲਕੁਲ ਜੀ। ਹੁਣ ਅਸੀਂ ਜਦੋਂ ਘਰੋਂ ਆ ਰਹੇ ਸੀ, ਮੈਂ ਪਾਠਕ ਸਾਹਿਬ ਨਾਲ ਇਹੀ ਗੱਲ ਕਰਦਾ ਆ ਰਿਹਾ ਸੀ। ਪਾਠਕ ਸਾਹਿਬ ਕਹਿੰਦੇ ਵੀ ਇੱਕ ਇੱਕ ਸਟਰਗਲ ਹੁੰਦੀ ਆ ਕਿ ਰੰਗਮੰਚ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਕਰਨਾ, ਸਾਡੇ ਕੋਲੇ ਬੜੀਆਂ ਹੈਲਪਿੰਗ ਏਡਸ ਹੁੰਦੀਆਂ ਨੇ, ਬਹੁਤ ਸਾਰੇ ਸਮਾਂ ਜਿਹੜਾ ਸਾਡੇ ਕੋਲੇ ਮਿਲ ਜਾਂਦਾ। ਮੈਂ ਇਹਨਾਂ ਨੂੰ ਪਾਠਕ ਸਾਹਿਬ ਨੂੰ ਕਹਿ ਰਿਹਾ ਸੀ, ਮੈਂ ਕਿਹਾ ਇੱਕ ਵਾਰੀ ਕੇਵਲ ਭਾਜੀ ਆ ਗਏ ਨਾ, ਤੂੰ ਦੇਖੇਂਗਾ ਨਾਟਕ ਦਾ ਮੂੰਹ ਮੁਹਾਂਦਰਾ ਬਦਲ ਜਾਣਾ। ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਉਹਨਾਂ ਦੀ ਜਿਹੜੀ ਸਟੇਜ ਡਿਜ਼ਾਈਨਿੰਗ ਦੇ ਵਿੱਚ ਮੁਹਾਰਤ ਆ, ਮੈਂ ਉਹਨਾਂ ਦੇ ਕਈ ਪਰਫਾਰਮੈਂਸਾਂ ਦੇਖੀਆਂ।
ਬਿਲਕੁਲ।
ਮੈਨੂੰ ਯਾਦ ਆ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਉਹਨਾਂ ਦਾ ਨਾਟਕ ਸੀਗਾ ਗੱਡੀ ਚੜ੍ਹਨ ਦੀ ਕਾਹਲ ਬੜੀ ਸੀ, ਉਹ ਇੱਕ ਤਰ੍ਹਾਂ ਦੀ ਫਿਲਮ ਸੀਗੀ।
ਹੂੰ ਹੂੰ
ਮੈਨੂੰ ਨਹੀਂ ਲੱਗਦਾ ਕਿ ਫਿਲਮ ਦੇ ਵਿੱਚ ਸਾਨੂੰ ਅਸੀਂ ਇੰਨੇ ਅਟੈਚਮੈਂਟ ਹੁੰਦੇ ਆ ਜਿੰਨਾ ਰੰਗਮੰਚ ਦੇ ਵਿੱਚ।
ਹੂੰ ਬਿਲਕੁਲ।
ਗੁਰਤੇਜ ਮਾਨ ਭਾਜੀ ਬੈਠੇ ਨੇ। ਭਾਜੀ, ਪਹਿਲਾਂ ਤਾਂ ਆਸਟ੍ਰੇਲੀਆ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ, welcome ਜੀ। ਤੁਸੀਂ ਆਪ ਥੀਏਟਰ ਨਾਲ ਜੁੜੇ ਹੋ, ਕੇਵਲ ਭਾਜੀ ਹੁਣਾਂ ਨਾਲ ਜੁੜੇ ਹੋ ਜੀ। ਪਹਿਲਾਂ ਤਾਂ ਸਵਾਲ ਇਹੀ ਹੈ ਜੀ, ਆਸਟ੍ਰੇਲੀਆ ਆ ਕੇ ਕਿਵੇਂ ਦਾ ਲੱਗ ਰਿਹਾ ਜੀ ਤਜਰਬਾ ਜਦੋਂ ਦੇਖ ਰਹੇ ਹੋ ਇੱਥੋਂ ਦੇ ਜਿਹੜੇ ਆਰਟਿਸਟ ਉਹਨਾਂ ਨੂੰ ਨਾਟਕ ਕਰਦੇ ਆ?
ਬਹੁਤ ਵਧੀਆ ਲੱਗ ਰਿਹਾ ਜੀ। ਮੈਂ ਜਦੋਂ ਦੱਸਿਆ ਸੀ ਰਮਾ ਮੈਮ ਨੇ ਸਾਨੂੰ ਕਿ ਅਸੀਂ ਇੱਥੇ ਪਰਫਾਰਮ ਕਰਨਾ ਇਸ ਨਾਟਕ ਨੂੰ, ਤੇ ਮੈਨੂੰ ਸੀਗਾ ਕਿੱਦਾਂ ਇਹਨਾਂ ਕੋਲ ਕਿਵੇਂ ਸਟੂਡੈਂਟ ਇਕੱਠੇ ਹੋਣਗੇ, ਪੰਜਾਬੀ ਕਿਵੇਂ ਕਰਨਗੇ ਸਾਰਾ ਕੁਝ, ਕਿਉਂਕਿ ਇੰਨਾ ਵੱਡਾ ਨਾਟਕ ਹੈ, ਇੰਨਾ ਵੱਡਾ ਡਿਜ਼ਾਈਨ ਹੈ, ਇਹ 'ਚ ਇੰਨਾ ਤਾਮਝਾਮ ਹੈ। ਤੇ ਸਾਡੀ ਪਰ ਆਪਸ 'ਚ ਗੱਲ ਹੁੰਦੀ ਰਹਿੰਦੀ ਸੀ, ਪਰ ਜਦੋਂ ਮੈਂ ਇੱਥੇ ਆਇਆ, ਮੈਂ ਉਦੋਂ ਤੱਕ ਵੀ ਥੋੜ੍ਹਾ ਸੀਗਾ ਵੀ ਪਤਾ ਨਹੀਂ ਕਿੱਦਾਂ ਹੋਏਗਾ, ਕੀ ਹੋਏਗਾ। ਪਰ ਇਹ ਤੇ ਛੇ ਮਹੀਨੇ ਤੋਂ ਲੱਗੇ ਹੋਏ ਨੇ, ਪਰ ਮੈਂ ਕੱਲ੍ਹ ਜਦੋਂ ਰਿਹਰਸਲ ਵੇਖੀ ਤੇ ਮੈਨੂੰ ਬੜੀ ਤਸੱਲੀ ਹੋਈ। ਮੈਂ ਕਿਹਾ ਚਲੋ ਹੁਣ ਹੋਰ ਮਜ਼ਾ ਆਏਗਾ ਕੰਮ ਕਰਨ ਦਾ, ਹੈ ਨਾ। ਜਦੋਂ ਕੋਈ ਪਤਾ ਹੋਵੇ ਵੀ ਹਾਂ ਸੱਠ ਸੱਤਰ ਪਰਸੈਂਟ ਮਤਲਬ ਕਿ ਠੀਕ ਹੈ, ਓਕੇ ਆ, ਜਦੋਂ ਮੈਂ ਵਿੱਚ ਜੁੜ ਜੂੰਗਾ ਚੀਜ਼ਾਂ ਹੋਰ ਜੁੜਨਗੀਆਂ, ਸਾਰਾ ਕੁਝ ਕਰਕੇ ਉਹ ਬਹੁਤ ਵਧੀਆ ਹੋਏਗਾ ਜੀ। ਬੜਾ ਚੰਗਾ ਲੱਗਾ ਜਿੱਥੇ ਆ ਕੇ
ਹੂੰ ਜੇਕਰ ਮਹਾਰਾਣੀ ਜਿੰਦਾਂ ਦੇ ਦੀ ਗੱਲ ਕਰ ਲਈਏ ਜੀ, ਇੱਕ ਵੱਡਾ ਨਾਟਕ ਹੈ, ਜਿਵੇਂ ਮੈਡਮ ਨੇ ਦੱਸਿਆ ਕਿ ਨੈਰੇਟਿਵ ਫਾਰਮ ਫਾਰਮ ਵੀ ਨਾਲ ਰਹਿਣੀ ਆ ਤੇ ਡਰਾਮਾ ਵੀ ਰਹਿਣਾ। ਦਰਸ਼ਕਾਂ ਦੀ ਜਾਣਕਾਰੀ ਲਈ ਮੈਂ ਭਾਜੀ ਪੁੱਛਣਾ ਚਾਹੁੰਦਾ, ਜਦੋਂ ਦਰਸ਼ਕ ਨੇ ਆਉਣਾ ਕਿਸ ਤਰੀਕੇ ਦੇ ਨਾਲ, ਉਹ ਕਿਸ ਮਾਈਂਡਸੈਟ ਦੇ ਨਾਲ ਉਹ ਥੀਏਟਰ ਦੇ ਵਿੱਚ ਐਂਟਰ ਕਰਨ ਜੀ?
ਜੀ? ਮਾਈਂਡਸੈਟ ਦੇਖੋ ਨਾ, ਸਭ ਤੋਂ ਵੱਡੀ ਗੱਲ ਇਸ ਨਾਟਕ 'ਚ ਇਹ ਹੈ ਕਿ ਇਹ ਕੁਝ ਨਾ ਜਿਹੜੇ ਇਹੋ ਜਿਹੇ ਕਿੱਸੇ ਨੇ, ਤੁਹਾਨੂੰ ਮੈਂ ਫਰੈਂਕਲੀ ਗੱਲ ਕਹਾਂ ਕਿ ਮੈਨੂੰ ਇਹ ਨਾਟਕ ਕਰਨ ਤੋਂ ਬਾਅਦ ਪਤਾ ਲੱਗੇ, ਜਦੋਂ ਮੈਂ ਸਕ੍ਰਿਪਟ ਇਹਦੀ ਮੈਂ ਜਦੋਂ ਅਸੀਂ ਰਿਹਰਸਲ ਸ਼ੁਰੂ ਕੀਤੀਆਂ ਇਹਦੀਆਂ ਅੰਮ੍ਰਿਤਸਰ ਦੇ ਵਿੱਚ, ਵੀ ਇੰਨੀ ਵੱਡੀ ਸਿਆਸਤ ਸੀਗੀ। ਸਾਨੂੰ ਪਤਾ ਸੀਗਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਬੜਾ ਵਧੀਆ ਰਾਜ ਸੀਗਾ, ਉਹ ਖਤਮ ਹੋ ਗਿਆ ਮਹਾਰਾਜਾ ਰਣਜੀਤ ਸਿੰਘ, ਠੀਕ ਹੈ, ਇੱਕ ਜਿੰਦਾ ਸੀਗੀ, ਪਰ ਜਿੰਦਾ ਦੀ ਕੀ ਸਟੋਰੀ ਸੀਗੀ ਇਹ ਬਹੁਤ ਘੱਟ ਲੋਕਾਂ ਨੂੰ ਪਤਾ। ਮੈਨੂੰ ਲੱਗਦਾ ਦੱਸਣੀ ਚਾਹੀਦੀ ਹੈ ਬੱਚਿਆਂ ਨੂੰ ਜਦੋਂ ਆਡੀਅੰਸ ਆਵੇ। ਮੋਸਟਲੀ ਨਹੀਂ ਲੋਕਾਂ ਨੂੰ ਪਤਾ ਵੀ ਉਹਨੇ ਕਿੰਨਾ ਸਟਰਗਲ ਕੀਤਾ ਔਰ ਇਹ ਕੀ ਜਰਨੀ ਸੀਗੀ, ਕਿੱਥੇ ਕਿੱਥੇ ਗਈ ਹੈ ਉਹਦਾ। ਜਿਹਦੇ ਕੋਲ ਵੇਖੋ ਇੱਕ ਆਪਾਂ ਆਪ ਸੋਚੀਏ ਕਿ ਸਾਡੇ ਕੋਲ ਅੱਜ ਸਾਡਾ ਇੱਕ ਬੱਚਾ ਦੂਰ ਹੋ ਜਾਏ ਸਾਡੇ ਤੋਂ, ਉਹਦੇ ਕੋਲ ਤਾਂ ਬੱਚਾ ਖੋਹ ਲਿਆ ਗਿਆ ਇੱਕ, ਹੈ ਨਾ, ਉਹਨੂੰ ਕਿੰਨੇ ਸਾਲਾਂ ਬਾਅਦ ਮਿਲਿਆ ਔਰ ਫਿਰ ਕਿਹਾ ਗਿਆ ਕਿ ਨਹੀਂ ਤੁਸੀਂ ਇਕੱਠੇ ਨਹੀਂ ਰਹਿ ਸਕਦੇ, ਕਿੰਨਾ ਕੁਛ, ਕਿੰਨੀ ਟ੍ਰੈਜਡੀ ਹੈ। ਮੈਨੂੰ ਜਦੋਂ ਪਹਿਲੀ ਵਾਰੀ ਮੈਂ ਸਕ੍ਰਿਪਟ ਪੜ੍ਹੀ ਸੀ, ਮੈਂ ਭਾਵੁਕ ਹੋ ਗਿਆ ਸੀਗਾ ਇਸ ਚੀਜ਼ ਤੋਂ, ਕਿਉਂਕਿ ਮੇਰੇ ਵੀ ਬੱਚੇ ਨੇ। ਮੈਂ ਕਿਹਾ ਇੰਨੀ ਵੱਡੀ ਟ੍ਰੈਜਡੀ ਹੈ। ਇਸ ਕਰਕੇ ਮੈਨੂੰ ਲੱਗਦਾ ਕਿ ਇਹ ਜ਼ਰੂਰ ਹਿਸਟਰੀ ਬੱਚਿਆਂ ਨੂੰ ਦਿਖਾਉਣੀ ਚਾਹੀਦੀ ਹੈ, ਆਪ ਵੀ ਸੁਣਨੀ ਚਾਹੀਦੀ ਹੈ, ਤੇ ਇਹਦਾ ਲੋਕਾਂ ਨੂੰ ਜਾਣ ਕੇ ਚੰਗਾ ਲੱਗੇਗਾ ਜੀ।
ਬਿਲਕੁਲ ਜੀ, ਮੈਨੂੰ ਕਹਿਣਗੇ ਸ਼ਾਹੀ ਫਕੀਰ ਨੀ ਜਦੋਂ ਸ਼ਾਇਰ ਲਿਖਣਗੇ ਹਾਲ। ਮਹਾਰਾਣੀ ਜਿੰਦਾਂ ਜਿਸ ਨੇ ਉਹ ਤਖਤ ਦਾ ਰਾਜ ਭਾਗ ਮਾਣਿਆ ਤੇ ਉਸ ਤੋਂ ਬਾਅਦ ਉਹ ਫਕੀਰੀ ਵੀ ਮਾਣੀ, ਆਪਦੇ ਬੱਚੇ ਦਾ ਸੈਕਰੀਫਾਈਸ ਵੀ ਕੀਤਾ। ਮੈਡਮ, ਇੱਕ ਵੱਡੀ ਸਕ੍ਰਿਪਟ ਹੈ ਜੀ, ਵੱਡਾ ਨਾਮ ਹੈ, ਖਾਸ ਤੌਰ ਤੇ ਜਦੋਂ ਇਤਿਹਾਸ ਦੀ ਗੱਲ ਆਉਂਦੀ ਹੈ ਨਾ, ਇਤਿਹਾਸ ਨਾਲ ਹਮੇਸ਼ਾ ਡਰ ਬਣਿਆ ਰਹਿੰਦਾ ਕਿ ਜੇ ਕੋਈ ਛੇੜਛਾੜ ਹੋ ਗਈ, ਉੱਨੀ ਇੱਕੀ ਹੋ ਗਈ, ਲੋਕਾਂ ਦਾ ਰਿਐਕਸ਼ਨ ਕੀ ਹੋਣਾ ਜੀ? ਇਸ ਮਾਮਲੇ ਦੇ ਵਿੱਚ ਸਕ੍ਰਿਪਟ ਦਾ ਕੀ ਯੋਗਦਾਨ ਹੈ ਜੀ ਉਹਦੇ ਵਿੱਚ, ਜਦੋਂ ਆਪਾਂ ਅਸੀਂ ਇਤਿਹਾਸ ਨੂੰ ਲੋਕਾਂ ਸਾਹਮਣੇ ਡਿਸਕ੍ਰਾਈਬ ਕਰਨਾ ਜੀ?
ਮੈਨੂੰ ਲੱਗਦਾ ਹੈ ਕਿ ਦਰਸ਼ਕ ਜੁੜਨਗੇ, ਕਿਉਂਕਿ ਬਹੁਤ ਘੱਟ ਜਾਣਕਾਰੀ, ਜਿਸ ਤਰ੍ਹਾਂ ਗੁਰਤੇਜ ਨੇ ਗੱਲ ਕੀਤੀ ਕਿ ਜਿੰਨੀ ਦੇਰ ਤੱਕ ਮੈਂ ਵੀ ਉਸ ਸਕ੍ਰਿਪਟ ਨੂੰ ਨਹੀਂ ਸੀ ਪੜ੍ਹਿਆ, ਮੈਂ ਜਿੰਦਾਂ ਬਾਰੇ ਨਹੀਂ ਸੀ ਜਾਣਿਆ, ਮੈਨੂੰ ਨਹੀਂ ਸੀ ਪਤਾ ਉਹਦੇ ਉਹਦੀ ਇੰਨੀ ਉਹਦੀ ਉਹਦੇ ਦਰਦ ਬਾਰੇ, ਉਹਦੀ ਉਹਦੀ ਸਟਰਗਲ ਬਾਰੇ ਨਹੀਂ ਸੀ ਪਤਾ।
ਹੂੰ
ਪਰ ਜਿਉਂ-ਜਿਉਂ ਸਕ੍ਰਿਪਟ ਦੇ ਵਿੱਚੋਂ ਦੀ ਅਸੀਂ ਲੰਘੇ ਹਾਂ, ਜਿਉਂ-ਜਿਉਂ ਉਹਦਾ ਇਤਿਹਾਸ ਪੜ੍ਹਿਆ, ਤਿਉਂ-ਤਿਉਂ ਪਤਾ ਲੱਗਾ। ਤੇ ਮੈਨੂੰ ਲੱਗਦਾ ਹੈ ਕਿ ਜਦੋਂ ਦਰਸ਼ਕ ਉਸ ਨਾਟਕ ਨੂੰ ਵੇਖਣਗੇ, ਉਹ ਯਕੀਨਨ ਉਹਦੇ ਨਾਲ ਜੁੜਨਗੇ ਤੇ ਜੋ ਜੋ ਉਹ ਘਟਨਾਵਾਂ ਉਹਦੇ ਨਾਲ ਵਾਪਰੀਆਂ ਨੇ, ਉਹਦੇ ਨਾਲ ਉਹਨਾਂ ਮਤਲਬ ਰਾਬਤਾ ਕਰਨਗੇ, ਉਹ ਮਤਲਬ ਉਹਦੇ ਨਾਲ ਜੁੜਨਗੇ ਉਸ ਚੀਜ਼ ਦੇ ਨਾਲ।
ਹੂੰ ਜੀ।
ਤੇ ਮੈਨੂੰ ਲੱਗਦਾ ਹੈ ਕਿ ਇਹੋ ਜਿਹੇ ਨਾਟਕ ਨਾ ਹੋਣੇ ਚਾਹੀਦੇ ਨੇ ਇਤਿਹਾਸਿਕ।
ਹੂੰ
ਅਸੀਂ ਡਰਦੇ ਜ਼ਰੂਰ ਹਾਂ ਕਿ ਅਸੀਂ ਜੇ ਕਰਾਂਗੇ ਤੇ ਕੋਈ ਛੇੜਛਾੜ ਕੋਈ ਨਹੀਂ ਹੁੰਦੀ, ਅਸੀਂ ਹਿਸਟਰੀ ਨੂੰ ਲੋਕਾਂ ਦੇ ਸਾਹਮਣੇ ਰੱਖਣਾ ਚਾਹੁੰਦੇ ਹਾਂ। ਜਿੰਨੀ ਦੇਰ ਤੱਕ ਅਸੀਂ ਰੱਖਾਂਗੇ ਨਹੀਂ, ਉਨੀ ਦੇਰ ਤੱਕ ਲੋਕ ਜੁੜਨਗੇ ਨਹੀਂ। ਤੇ ਮੈਨੂੰ ਲੱਗਦਾ ਹੈ ਕਿ ਰੰਗਮੰਚ ਹੀ ਇੱਕ ਐਸਾ ਪਲੇਟਫਾਰਮ ਹੁੰਦਾ ਹੈ ਜਿਹਦੇ ਨਾਲ ਦਰਸ਼ਕ ਜਿਹੜਾ ਹੈ ਉਹ ਕਹਾਣੀ ਦੇ ਨਾਲ, ਕਲਾਕਾਰਾਂ ਦੇ ਨਾਲ ਡਾਇਰੈਕਟ ਉਹਦਾ ਸੰਬੰਧ ਹੁੰਦਾ ਹੈਗਾ।
ਹੂੰ
ਜਦੋਂ ਐਕਟਰ ਸਟੇਜ ਤੇ ਰੋਂਦਾ ਹੈ, ਉਹ ਰੋਂਦੇ ਨੇ, ਐਕਟਰ ਸਟੇਜ ਤੇ ਹੱਸਦਾ ਹੈ, ਉਹ ਹੱਸਦੇ ਨੇ।
ਹੂੰ
ਉਹ ਕਨੈਕਟੀਵਿਟੀ ਜਿਹੜੀ ਹੈ ਉਹ ਰੰਗਮੰਚ ਦੀ ਤੇ ਦਰਸ਼ਕਾਂ ਦੀ ਬਹੁਤ ਗੂੜ੍ਹੀ ਹੁੰਦੀ ਹੈ। ਤੇ ਮੈਨੂੰ ਲੱਗਦਾ ਹੈ ਕਿ ਇਹੋ ਜਿਹੇ ਇਤਿਹਾਸਿਕ ਨਾਟਕ ਜਿਹੜੇ ਨੇ ਨਾ ਹੋਰ ਵੀ ਹੋਣੇ ਚਾਹੀਦੇ ਨੇ, ਜੇ ਅਸੀਂ ਆਪਣੇ ਲੋਕਾਂ ਨੂੰ, ਖਾਸ ਕਰ ਅਸੀਂ ਬਾਹਰ ਬੈਠੇ ਹਾਂ, ਆਪਣੇ ਬੱਚਿਆਂ ਨੂੰ, ਨੌਜਵਾਨਾਂ ਨੂੰ ਆਪਣੇ ਇਤਿਹਾਸ ਦੇ ਨਾਲ ਜੇ ਜੋੜਨਾ ਤੇ ਇੰਜ ਦੇ ਉਪਰਾਲੇ ਸਾਨੂੰ ਉੱਦਮ ਕਰਨੇ ਹੀ ਪੈਣੇ ਨੇ।
ਹੂੰ ਹੂੰ ਹਮੇਸ਼ਾ ਅਸੀਂ ਐਜ਼ ਅ ਸਮਾਜ ਉਂਗਲਾਂ ਚੁੱਕਦੇ ਹਾਂ, ਸਵਾਲ ਚੁੱਕਦੇ ਹਾਂ ਕਲਾਕਾਰਾਂ ਤੇ ਤੇ ਕਿ ਕਲਾਕਾਰ ਸਾਨੂੰ ਅੱਜ ਕੱਲ੍ਹ ਕੀ ਪਰੋਸ ਰਹੇ ਨੇ। ਪਰ ਜਦੋਂ ਇਸ ਤਰ੍ਹਾਂ ਦੇ ਕਲਾਕਾਰ ਖਾਸ ਤੌਰ ਤੇ ਵਿਦੇਸ਼ੀ ਧਰਤੀ ਤੇ ਉੱਪਰ, ਮੇਰੇ ਪਿੱਛੇ ਜਿਹੜੀ ਇਹ ਟੀਮ ਬੈਠੀ ਹੈ, ਇਹਨਾਂ ਚੋਂ ਬਹੁਤ ਸਾਰੇ ਸਟੂਡੈਂਟ ਨੇ ਜਿਹੜੇ ਆਪਣੀ ਰੋਜ਼ੀ ਰੋਟੀ ਲਈ ਕੰਮਾਂ ਕਾਰਾਂ ਤੇ ਵੀ ਜਾਂਦੇ ਨੇ, ਆਪਣੀ ਪੜ੍ਹਾਈ ਵੀ ਕਰ ਰਹੇ ਨੇ, ਉਸ ਦੇ ਨਾਲ ਨਾਲ ਵੀਕਐਂਡ ਤੇ ਆਪਣੀਆਂ ਰਿਹਰਸਲਾਂ ਵੀ ਕਰ ਰਹੇ ਨੇ। ਜਿਵੇਂ ਭਾਜੀ ਨੇ ਦੱਸਿਆ ਕਿ ਪਿਛਲੇ ਛੇ ਮਹੀਨਿਆਂ ਤੋਂ ਇਹ ਰਿਹਰਸਲਾਂ ਚੱਲ ਰਹੀਆਂ ਨੇ। ਇਹ ਆਪਦੀ ਜ਼ਿੰਮੇਵਾਰੀ, ਆਪਣਾ ਪਾਰਟ ਇਹਨਾਂ ਨੇ ਸਟੇਜ ਤੇ ਵੀ ਅਦਾ ਕਰਨਾ ਹੈ ਤੇ ਆਪਣੀ ਜ਼ਿੰਦਗੀ ਵਿੱਚ ਵਿੱਚ ਵੀ ਕਰ ਰਹੇ ਨੇ। ਹੁਣ ਜ਼ਿੰਮੇਵਾਰੀ ਬਣਦੀ ਹੈ ਦਰਸ਼ਕਾਂ ਦੀ। ਮੈਨੂੰ ਲੱਗਦਾ ਕਿ ਦਰਸ਼ਕ ਜੇਕਰ ਆਪ ਆਉਣ, ਮੈਨੂੰ ਹਮੇਸ਼ਾ ਐਜ਼ ਅ ਰੰਗਮੰਚ ਦਾ ਸਟੂਡੈਂਟ ਮੈਨੂੰ ਇਹ ਲੱਗਦਾ ਹੁੰਦਾ ਕਿ ਇੰਨਾ ਕੁਛ ਰੰਗਮੰਚ ਦੇ ਵਿੱਚ ਪਿਆ ਕਿ ਦਰਸ਼ਕਾਂ ਨੂੰ ਇੱਕ ਆਵਾਜ਼ ਮਾਰਨ ਦੀ ਵੀ ਲੋੜ ਨਹੀਂ ਪੈਣੀ ਚਾਹੀਦੀ। ਜਿੱਥੇ ਕਿਤੇ ਇਹ ਹੋਵੇ ਕਿ ਇੱਥੇ ਪੰਜਾਬੀ ਨਾਟਕ ਹੋ ਰਿਹਾ, ਉਹ ਨਾਟਕ ਤੁਸੀਂ ਆਪ ਆ ਕੇ ਦੇਖਣਾ। ਇੱਕ ਹੋਰ ਮੈਂ ਜੇਕਰ ਗੱਲ ਕਰਨਾ, ਅਸੀਂ ਅਕਸਰ ਅੱਜ ਕੱਲ੍ਹ ਕਿਤਾਬਾਂ ਦਾ ਬਹੁਤ ਟ੍ਰੈਂਡ ਚੱਲ ਰਿਹਾ ਜੀ, ਹਰੇਕ ਦੇ ਘਰ ਦੇ ਵਿੱਚ ਲਾਇਬ੍ਰੇਰੀ ਬਣੀ ਹੋਈ ਆ, ਪੰਜਾਬੀ ਕਿਤਾਬਾਂ ਪਈਆਂ ਨੇ, ਆਡੀਓ ਬੁੱਕਸ ਦਾ ਜ਼ਮਾਨਾ ਜੀ। ਪਰ ਕਿੰਨੇ ਕੁ ਅਸੀਂ ਉਹ ਲੋਕ ਆ ਜਿਹੜੇ ਉਹ ਕਿਤਾਬਾਂ ਪੜ੍ਹਦੇ ਆ?
ਮੈਂ ਇਸ ਗੱਲ ਦੀ ਗਾਰੰਟੀ ਤੁਹਾਨੂੰ ਦਿੰਨਾ ਕਿ ਜਦੋਂ ਤੁਸੀਂ ਇਹ ਨਾਟਕ ਦੇਖਣਾ ਤਾਂ ਇੱਕ ਕਿਤਾਬ ਪੜ੍ਹਨ ਵਰਗਾ ਤਜਰਬਾ ਹੋਣਾ, ਜਿਹੜੀ ਕਿਤਾਬ ਤੁਸੀਂ ਸੁਣਨੀ ਆ ਆਡੀਓ ਬੁੱਕ ਦੀ ਤਰ੍ਹਾਂ, ਦੇਖਣੀ ਆ ਫਿਲਮ ਦੀ ਤਰ੍ਹਾਂ, ਤੇ ਸਾਰੀ ਜ਼ਿੰਦਗੀ ਉਹ ਤਜਰਬਾ ਘੱਟੋ ਘੱਟ ਤੁਹਾਡੇ ਨਾਲ, ਤੁਸੀਂ ਕਿਸੇ ਵੀ ਪੇਪਰ ਦੇ ਵਿੱਚ ਬੈਠ ਜਾਓ, ਮਹਾਰਾਣੀ ਜਿੰਦਾਂ ਦੇ ਸਬਜੈਕਟ ਬਾਰੇ ਕੋਈ ਸਵਾਲ ਆ ਜਾਏ, ਤੁਸੀਂ ਉਹ ਨਹੀਂ ਭੁੱਲੋਗੇ ਜੀ। ਸੋ ਇਹ ਸੀ ਸਾਡੀਆਂ ਭਾਰੀਆਂ ਭਾਰੀਆਂ ਗੱਲਾਂ ਨਾਟਕ ਬਾਰੇ। ਜ਼ਿਆਦਾ ਕੁਝ ਨਹੀਂ ਅਸੀਂ ਦੱਸਣਾ, ਕਿਉਂਕਿ ਜਦੋਂ ਸਟੇਜ ਤੇ ਤੁਸੀਂ ਦੇਖਣਾ ਤਾਂ ਜਿਹੜਾ ਉਹ ਸਵਾਦ ਹੈ, ਅਸੀਂ ਉਹ ਸਵਾਦ ਕਿਰਕਰਾ ਨਹੀਂ ਕਰਨਾ ਚਾਹੁੰਦੇ। ਪਰ ਮੈਡਮ, ਇਸ ਤੋਂ ਇਲਾਵਾ ਜੀ ਰੰਗਮੰਚਕਾਰੀ ਦੀ ਰੰਗਮੰਚਕਾਰੀ ਦੀ ਸ਼ੁਰੂਆਤ ਕਦੋਂ ਹੁੰਦੀ ਹੈ ਜੀ?
ਰੰਗਮੰਚਕਾਰੀ ਦੀ ਸ਼ੁਰੂਆਤ ਦੋ ਹਜ਼ਾਰ ਉੱਨੀ ਦੇ ਵਿੱਚ ਹੋਈ ਸੀਗੀ ਤੇ ਅਸੀਂ ਇੱਕ ਕੁਝ ਲਾਈਕ ਮਾਈਂਡਡ ਪੀਪਲ ਅਸੀਂ ਇਕੱਠੇ ਹੋ ਕੇ ਤੇ ਅਸੀਂ ਇੱਕ ਗਰੁੱਪ ਬਣਾਇਆ ਸੀਗਾ ਕਿ ਅਸੀਂ ਕੁਝ ਕਰਨਾ, ਛੋਟਾ ਮੋਟਾ ਕੁਝ ਕਰਨਾ ਚਾਹੁੰਦੇ ਹਾਂ, ਕਿਉਂਕਿ ਇੱਕ ਦੋ ਜਾਣੇ ਥੀਏਟਰ ਬੈਕਗ੍ਰਾਉਂਡ ਦੇ ਸੀਗੇ।
ਜੀ।
ਤੇ ਫਿਰ ਅਸੀਂ ਇੱਕ ਸਭ ਤੋਂ ਪਹਿਲਾਂ ਜਿਹੜਾ ਅਸੀਂ ਨਾਟਕ ਕੀਤਾ ਸੀ, ਉਹ ਸੀ ਸਿਰਫ ਨਾਟਕ ਨਹੀਂ ਹੈ ਇਹ। ਉਹ ਸੀਗਾ ਕਿ ਇੱਥੋਂ ਦੀਆਂ ਅਸੀਂ ਮੁਸ਼ਕਿਲਾਂ ਨੂੰ ਲੈ ਕੇ, ਸਟੂਡੈਂਟਸ ਦੇ ਇਸ਼ੂਜ਼, ਜਦੋਂ ਉੱਥੋਂ ਸਟੂਡੈਂਟਸ ਤੁਰਦੇ ਨੇ, ਪੰਜਾਬ ਤੋਂ ਤੁਰਦੇ ਨੇ, ਉੱਥੇ ਕੀ ਮਾਹੌਲ ਹੁੰਦਾ ਹੈ, ਫਿਰ ਇੱਥੇ ਆ ਕੇ ਸਟੂਡੈਂਟਸ ਨੂੰ ਕਿਹੜੀਆਂ ਸਟਰਗਲਸ ਫੇਸ ਕਰਨੀਆਂ ਪੈਂਦੀਆਂ ਨੇ, ਫਿਰ ਵਰਕ ਪਲੇਸ ਤੇ ਉਹਨਾਂ ਨੂੰ ਕਿਹੜੀਆਂ ਫੇਸ ਕਰਨੀਆਂ ਪੈਂਦੀਆਂ, ਫਿਰ ਡੋਮੈਸਟਿਕ ਵਾਇਲੈਂਸ, ਮਤਲਬ ਸਾਰਾ ਕੁਝ ਅਸੀਂ ਪੈਂਤੀ ਚਾਲੀ ਕੁ ਮਿੰਟ ਦੇ ਵਿੱਚ ਅਸੀਂ ਉਹ ਕੀਤਾ ਸੀਗਾ। ਸਾਡਾ ਪਹਿਲਾ ਇੱਕ ਨਾਟਕ ਸੀਗਾ, ਛੋਟਾ ਜਿਹਾ ਸੀਗਾ। ਅਸੀਂ ਦੋ ਸੌ ਕੁ ਦੀ ਆਡੀਅੰਸ ਵਾਲਾ ਹਾਲ ਲੈ ਕੇ ਤੇ ਅਸੀਂ ਉਹ ਨਾਟਕ ਕੀਤਾ ਸੀਗਾ। ਤੇ ਮੈਨੂੰ ਯਾਦ ਹੈ ਕਿ ਅਸੀਂ ਸੱਤ ਅੱਠ ਜਾਣੇ ਸੀਗੇ ਤੇ ਅਸੀਂ ਸਾਰਿਆਂ ਨੇ ਪੰਜ ਪੰਜ ਸੌ ਡਾਲਰ ਆਪਣੇ ਕੋਲੋਂ ਪਾ ਕੇ ਤੇ ਅਸੀਂ ਉਹ ਹਾਲ ਜਿਹੜਾ ਬੁੱਕ ਕੀਤਾ ਸੀ ਤੇ ਅਸੀਂ ਨਾਟਕ ਕੀਤਾ ਸੀਗਾ। ਤੇ ਮੈਨੂੰ ਲੱਗਦਾ ਟਿਕਟ ਵੀ ਵੀਹ ਕੁ ਡਾਲਰ ਟਿਕਟ ਸੀਗੀ ਤੇ ਮਸਾਂ ਹੀ ਸਾਡਾ ਓਨਾ ਕੁ ਖਰਚਾ ਪੂਰਾ ਹੋ ਗਿਆ ਸੀਗਾ ਕਿ ਜਿਹੜਾ ਅਸੀਂ ਉਹ ਹਾਲ ਦੀ ਦੇ ਸਕੀਏ, ਫੀਸ ਦੇ ਸਕੀਏ। ਤੇ ਪਰ ਉਹ ਖੁਸ਼ਕਿਸਮਤੀ ਸਾਡੀ ਕਿ ਭਾਵੇਂ ਉਹ ਦੋ ਸੌ ਜਾਣੇ ਸੀ, ਆਡੀਅੰਸ ਸੀਗੀ, ਪਰ ਉਹਨਾਂ ਨੇ ਇੰਨਾ ਪਸੰਦ ਕੀਤਾ ਤੇ ਉਹਨੂੰ ਸਪਰੈਡ ਕੀਤਾ ਕਿ ਜਿਹੜੇ ਉਸ ਟਾਈਮ ਵੇਖਣ ਵੀ ਆਏ ਸੀ ਦਰਸ਼ਕ, ਉਹਨਾਂ ਵਿੱਚੋਂ ਕੁਝ ਜਿਹੜੇ ਨੇ ਉਹ ਸਾਡੀ ਟੀਮ ਦਾ ਹਿੱਸਾ ਬਣ ਗਏ ਸੀਗੇ ਅਗਲੇ ਨਾਟਕ ਵਾਰੀ। ਸਾਡਾ ਹੌਸਲਾ ਵਧਿਆ। ਗੁਰਪ੍ਰੀਤ ਬਰਾੜ ਸਾਡਾ ਉਹ ਨਾਟਕ ਦੇਖਣ ਆਏ ਸੀਗੇ, ਬਾਅਦ ਚ ਸਾਡੀ ਟੀਮ ਦਾ ਹਿੱਸਾ ਹੀ ਬਣ ਗਏ। ਤੇ ਉਸ ਤੋਂ ਬਾਅਦ ਸਾਡਾ ਹੌਸਲਾ ਵਧਿਆ, ਫਿਰ ਅਸੀਂ ਇੱਕ ਵੱਡਾ ਨਾਟਕ ਕੀਤਾ, ਲੋਕ ਹੋਰ ਜੁੜੇ ਸਾਡੇ ਨਾਲ। ਫਿਰ ਅਸੀਂ ਫਰੰਗੀਆਂ ਦੀ ਨੂੰਹ ਜਿਹੜਾ ਅਸੀਂ ਨਾਟਕ ਕੀਤਾ ਸੀ, ਉਹਦੇ ਤਿੰਨ ਸ਼ੋਅ ਕੀਤੇ ਨੇ ਮੈਲਬਰਨ ਦੇ ਵਿੱਚ। ਦੋ ਹਜ਼ਾਰ ਵੀਹ ਦੇ ਵਿੱਚ ਉਹ ਨਾਟਕ ਕੀਤਾ ਸੀਗਾ, ਪਰ ਫਿਰ ਉਹ ਕੁਦਰਤੀ ਆਫਤ ਆ ਗਈ, ਕਰੋਨਾ ਆ ਗਿਆ, ਦੋ ਸਾਲ ਕੁਝ ਨਹੀਂ ਹੋ ਸਕਿਆ। ਫਿਰ ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਫਰੰਗੀਆਂ ਦੀ ਨੂੰਹ ਦੇ ਦੋ ਸ਼ੋਅ ਹੋਰ ਕੀਤੇ ਤੇ ਤੇਈ ਦੇ ਵਿੱਚ ਫਿਰ ਮੈਂ ਜਿੰਦਾਂ ਦੇ ਨਾਲ ਜੁੜ ਗਈ। ਤੇਈ ਦੇ ਵਿੱਚ ਮੈਂ ਇਹਨੂੰ ਪੰਜਾਬ ਦੇ ਵਿੱਚ ਇਹਦੇ ਸ਼ੋਅ ਕੀਤੇ, ਅੰਮ੍ਰਿਤਸਰ ਕੀਤਾ, ਚੰਡੀਗੜ੍ਹ ਕੀਤਾ, ਪ੍ਰੀਤਨਗਰ ਕੀਤਾ ਤੇ ਚੌਵੀ ਦੇ ਵਿੱਚ ਮੇਰਾ ਖਿਆਲ ਅਸੀਂ ਲਾਹੌਰ ਇਹ ਕਰਕੇ ਆਏ ਸੀਗੇ।
ਜੀ।
ਸੋ ਰੰਗਮੰਚ ਬੇਸ਼ੱਕ ਇਹ ਟੀਮ ਨਾਲ ਨਹੀਂ ਸੀਗੇ ਮੇਰੇ, ਮੈਂ ਲਾਹੌਰ ਕੱਲੀ ਗਈ ਸੀਗੀ, ਪਰ ਮੈਂ ਰਿਪਰੈਜ਼ੈਂਟ ਸਾਰਿਆਂ ਨੂੰ ਕਰ ਰਹੀ ਸੀਗੀ। ਤੇ ਹੁਣ ਜਿੱਥੋਂ ਤੱਕ ਰੰਗਮੰਚ ਪਹੁੰਚਿਆ, ਸਾਡੀ ਰੰਗਮੰਚਕਾਰੀ ਟੀਮ, ਮੈਂ ਬੜੀ ਖੁਸ਼ਕਿਸਮਤ ਸਮਝਦੀ ਹਾਂ ਕਿ ਹਮੇਸ਼ਾ ਉਹ ਟੀਮ ਮੇਰੇ ਨਾਲ ਜੁੜੀ ਹੈ ਜਿਹੜੀ ਬੜੀ ਡੈਡੀਕੇਟਿਡ ਹੈ। ਹੁਣ ਇਸ ਟਾਈਮ ਜਿੰਨੇ ਮੈਂਬਰਸ ਨੇ ਸਾਰੇ ਸਟੂਡੈਂਟ ਨੇ ਤੇ ਮੈਨੂੰ ਇੰਨੀ ਖੁਸ਼ੀ ਹੁੰਦੀ ਹੈ ਇਹਨਾਂ ਨੂੰ ਵੇਖ ਕੇ, ਜਿਹੜਾ ਇਹਨਾਂ ਦਾ ਪੈਸ਼ਨ ਹੈ। ਮਤਲਬ ਇਹ ਪੜ੍ਹਦੇ ਵੀ ਨੇ, ਕੰਮਾਂ ਤੇ ਵੀ ਜਾਂਦੇ ਨੇ, ਫਿਰ ਵੀ ਆਪਣਾ ਟਾਈਮ ਕੱਢ ਕੇ ਤੇ ਇੱਥੇ ਟਾਈਮ ਨਾਲ ਪਹੁੰਚਦੇ ਨੇ ਕਿ ਰਿਹਰਸਲ ਅਸੀਂ ਕਰਨਾ।
ਬਿਲਕੁਲ। ਹੂੰ
ਮੈਂ ਅਕਸਰ ਕਹਿੰਦੀ ਹੁੰਦੀ ਆ ਕਿ ਮੈਂ ਉਦੋਂ ਤੱਕ ਕਰਵਾ ਸਕਦੀ ਹਾਂ ਜਦੋਂ ਤੱਕ ਤੁਸੀਂ ਕਰਨਾ ਚਾਹੁੰਦੇ ਜੇ।
ਹੂੰ
ਜੇ ਤੁਹਾਡੇ 'ਚ ਇੱਛਾ ਹੈਗੀ ਹੈ ਕਰਨ ਦੀ, I am ready ਮਤਲਬ ਤੁਹਾਨੂੰ ਟੀਚ ਕਰਨ ਵਾਸਤੇ, ਹਨਾ। ਬਟ ਇਹ ਸਾਰੇ ਇੰਨੇ ਪਿਆਰੇ ਬੱਚੇ ਨੇ, ਭੱਜੇ ਆਉਂਦੇ ਨੇ, ਅਸੀਂ ਆਹ ਕਰਨਾ, ਆਹ ਕਰਨਾ। ਮੈਂ ਡਾਂਟ ਵੀ ਦਵਾਂ ਪਰ ਮੇਰੀ ਡਾਂਟ ਦਾ ਕੋਈ ਅਸਰ ਨਹੀਂ ਹੁੰਦਾ ਵੈਸੇ ਇਹਨਾਂ ਤੇ।
ਮੈਂ ਅਕਸਰ ਕਹਿੰਦਾ ਹੁੰਦਾ ਕਿ ਸਟਰਗਲ ਜਾਂ ਸੰਘਰਸ਼ ਸ਼ਬਦ ਉਹ ਜਾਂ ਵਿਦਿਆਰਥੀਆਂ ਲਈ ਬਣਿਆ ਜਾਂ ਸਾਡੇ ਥੀਏਟਰ ਵਾਲਿਆਂ ਲਈ ਬਣਿਆ। ਹੁਣ ਵੀ ਤੁਸੀਂ ਦੇਖ ਰਹੇ ਹੋਵੋਗੇ ਕਿ ਕੈਮਰੇ ਦੇ ਪਿੱਛੇ ਤੁਹਾਨੂੰ ਕੋਈ ਬਹੁਤ ਵਧੀਆ ਬੈਕਡ੍ਰੌਪ ਨਹੀਂ ਦਿਖ ਰਹੀ ਹੋਣੀ। ਅੰਦਰ ਹਾਲ ਦੇ ਵਿੱਚ ਰਿਹਰਸਲ ਚੱਲਦੀ ਸੀ, ਸਾਨੂੰ ਲੱਗਿਆ ਕਿ ਹਾਲ ਗੂੰਜਦਾ, ਅਸੀਂ ਕਿਹਾ ਚਲੋ ਅਸੀਂ ਵੀਡੀਓ ਬਣਾਉਣੀ ਆ, ਅਸੀਂ ਜਿੱਥੇ ਮਰਜ਼ੀ ਬੈਠ ਕੇ ਬਣਾ ਸਕਦੇ ਹਾਂ। ਸੋ ਅਸੀਂ ਥੀਏਟਰ ਦੇ ਬਾਹਰ ਬੈਠ ਕੇ ਬਣਾਉਣ ਲੱਗ ਗਏ ਹਾਂ। ਰੰਗਮੰਚ ਦੀ ਇੱਕ ਖੂਬਸੂਰਤੀ ਹੈ, ਜਿਵੇਂ ਸੰਸਕ੍ਰਿਤ ਦਾ ਇੱਕ ਸ਼ਲੋਕ ਹੈ ਕਿ ਨਾ ਤਜ ਗਿਆਨਮ ਨਾ ਤਜ ਸ਼ਿਲਪਮ ਨਾ ਸਾ ਵਿਦਿਆ ਨਾ ਸਾ ਕਲਾ ਨਾ ਸੋ ਯੋਗੋ ਨਾ ਤਟਕਰਮ ਯਨ ਨਾਟਯ ਸ਼ੇਨ ਦ੍ਰਿਸ਼ਤੇ। ਇਹਦਾ ਭਾਵ ਅਰਥ ਇਹ ਆ ਕਿ ਦੁਨੀਆ ਦੇ ਵਿੱਚ ਅਜਿਹਾ ਕੋਈ ਗਿਆਨ, ਕੋਈ ਸ਼ਿਲਪ ਅਜਿਹੀ ਨਹੀਂ ਜਿਹੜੀ ਰੰਗਮੰਚ ਦਿਖਾ ਨਾ ਸਕਦਾ ਹੋਵੇ ਜਾਂ ਰੰਗਮੰਚ ਹੰਢਾ ਨਾ ਸਕਦਾ ਹੋਵੇ। ਰਮਾ ਸੇਖੋਂ ਜਿੱਥੇ ਆਸਟਰੇਲੀਆ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਆਪਣਾ ਜੀਵਨ ਬਿਤਾ ਰਹੇ ਨੇ, ਉਸ ਦੇ ਨਾਲ ਨਾਲ ਹੀ ਮਹਾਰਾਣੀ ਜਿੰਦਾ ਦਾ ਰੋਲ ਕਰਨਾ, ਕਦੇ ਕੋਈ ਨਾਟਕ ਹੁੰਦਾ ਉਹਦੇ ਵਿੱਚ ਤੁਸੀਂ ਪਾਇਲਟ ਬਣ ਜਾਂਦੇ ਹੋ, ਕਦੇ ਕੋਈ ਨਾਟਕ ਹੁੰਦਾ ਉਹਦੇ ਵਿੱਚ ਤੁਸੀਂ ਚੋਰ ਬਣ ਜਾਂਦੇ ਹੋ। ਸੋ ਇੱਕ ਰੰਗਮੰਚ ਦੀ ਇੱਕ ਖੂਬਸੂਰਤੀ ਆ ਜਿਹੜਾ ਤੁਹਾਨੂੰ ਮੈਨੂੰ ਲੱਗਦਾ ਉਹੀ ਸ਼ਿੱਦਤ ਹੈ ਕਿ ਜਿਹੜੇ ਸਾਰੇ ਸਟੂਡੈਂਟ ਜੁੜੇ ਹੋਏ ਨੇ। ਗੁਰਤੇਜ ਭਾਜੀ, ਤੁਹਾਨੂੰ ਪਰਸਨਲੀ ਕਿੰਨਾ ਟਾਈਮ ਹੋ ਗਿਆ ਜੀ ਥੀਏਟਰ ਕਰਦੇ ਨੂੰ?
ਐਕਚੁਅਲੀ ਮੈਂ ਜਦੋਂ ਪਹਿਲੀ ਵਾਰੀ ਪਰਫਾਰਮ ਕੀਤਾ ਸੀ, ਮੈਂ ਛਿਆਨਵੇਂ 'ਚ ਕੀਤਾ ਸੀ, ਜਦੋਂ ਮੈਂ ਅੱਠ ਕਲਾਸ ਪੜ੍ਹਦਾ ਸੀ। ਫਿਰ ਮੇਰਾ ਗੈਪ ਪੈ ਗਿਆ, ਸਟੱਡੀ ਕਿੱਦਾਂ ਦੀ ਸੀਗੀ। ਫਿਰ ਮੈਂ ਕੇਵਲ ਭਾਜੀ ਨੂੰ ਪ੍ਰੋਫੈਸ਼ਨਲੀ ਮਤਲਬ ਕਿ ਲਾ ਲਓ ਦੋ ਹਜ਼ਾਰ ਤਿੰਨ 'ਚ ਜੁਆਇਨ ਕੀਤਾ। ਉਦੋਂ ਮੈਂ ਬੀਐਸਸੀ ਕਰਦਾ ਸੀਗਾ ਖਾਲਸਾ ਕਾਲਜ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ। ਉਹ ਫਿਰ ਯੂਥ ਫੈਸਟੀਵਲ ਕਰਦੇ ਰਹੇ, ਨਾਲ ਨਾਲ ਇਹਨਾਂ ਨਾਲ ਕੰਮ ਕਰਦੇ ਰਹੇ। ਫਿਰ ਹੁਣ ਮੈਂ ਵੈਸੇ ਆਪਣੀ ਸਟੱਡੀ ਨੂੰ ਇਨਹਾਂਸ ਕਰਨ ਵਾਸਤੇ ਮੈਂ ਮਾਸਟਰਸ ਕੀਤੀ ਹੈ ਹੁਣ ਥੀਏਟਰ ਐਂਡ ਫਿਲਮ ਪ੍ਰੋਡਕਸ਼ਨ ਦੀ। ਹੁਣ ਮੈਂ ਪੀ ਐਚ ਡੀ ਸ਼ੁਰੂ ਕੀਤੀ ਹੈ ਨਾਲ। ਤੇ ਕੇਵਲ ਭਾਜੀ ਨਾਲ ਮੈਂ ਪਿਛਲੇ ਲਾ ਲਓ ਪੱਚੀ ਤੇਈ ਕੁ ਸਾਲ ਤੋਂ ਜੁੜਿਆ ਹੋਇਆ ਤੇ ਮੈਂ ਡੇਢ ਸੌ ਤੋਂ ਉੱਪਰ ਨਾਟਕ ਪਰਫਾਰਮ ਕਰ ਚੁੱਕਾ, ਜਿਹਦੀਆਂ ਢਾਈ ਹਜ਼ਾਰ ਦੇ ਤਕਰੀਬਨ ਪੇਸ਼ਕਾਰੀਆਂ ਹੋ ਚੁੱਕੀਆਂ। ਆਲ ਓਵਰ ਮੈਂ ਇੰਡੀਆ ਦੀ ਹਰੇਕ ਸਟੇਟ 'ਚ ਪਰਫਾਰਮ ਕਰ ਚੁੱਕਿਆ ਤਕਰੀਬਨ, ਲਾਹੌਰ ਦੇ ਵਿੱਚ ਤਿੰਨ ਵਾਰੀ ਵੀ ਜਾ ਚੁੱਕੇ ਹਾਂ। ਤੇ ਮਤਲਬ ਇਹ ਹੈ ਕਿ ਇੰਨੇ ਕਰੈਕਟਰ, ਇੰਨਾ ਕੁਝ, ਕਿਉਂਕਿ ਕੇਵਲ ਕੇਵਲ ਭਾਜੀ ਨਾ ਮਤਲਬ ਕਿ ਉਹਨਾਂ ਦਾ ਇਹ ਹੈ ਕਿ ਉਹ ਕੰਮ ਉਹਨਾਂ ਦਾ ਰੈਗੂਲਰ ਹੈ। ਕੋਈ ਤੁਹਾਨੂੰ ਤੁਹਾਨੂੰ ਤਾਂ ਪਤਾ ਹੋਊਗਾ ਨਾ, ਰੈਗੂਲਰ ਜੋ ਕੁਝ ਉਹਨਾਂ ਨੇ ਕੀਤਾ, ਜੋ ਕੁਝ ਉਹਨਾਂ ਨੂੰ, ਉਹ ਤੁਹਾਨੂੰ ਨਾ ਇੱਕ ਮੌਕਾ ਦਿੰਦੇ ਨੇ। ਜੇ ਤੁਸੀਂ ਮਹੀਨੇ ਦੇ ਵਿੱਚ ਦਸ ਦਾ ਸ਼ੋਅ ਕਰ ਰਹੇ ਹੋ, ਕਈ ਵਾਰ ਇਹ ਹੁੰਦਾ ਵੀ ਦਸ ਸ਼ੋਅ ਨੇ ਨਾਟਕ ਦੇ ਤੇ ਦਸੇ ਨਾਟਕ ਵੱਖਰੇ ਵੱਖਰੇ ਨੇ, ਤੁਹਾਨੂੰ ਦਸ ਕਰੈਕਟਰ ਜੀਣੇ ਪੈ ਰਹੇ ਨੇ ਇੱਕ ਮਹੀਨੇ ਦੇ ਵਿੱਚ। ਉਹ ਫਿਰ ਤੁਹਾਨੂੰ ਬੜਾ ਕੁਝ ਸਿੱਖਣ ਨੂੰ ਮਿਲਦਾ। ਬਸ ਐਂ ਹੀ ਲੱਗੇ ਹੋਏ ਜੀ ਬਸ।
ਬਿਲਕੁਲ ਜੀ, ਅ, ਗੁਰਤੇਜ ਮਾਨ ਭਾਜੀ ਸਪੈਸ਼ਲੀ ਖਾਸ ਤੌਰ ਤੇ ਇਸ ਨਾਟਕ ਦੀ ਪ੍ਰੋਡਕਸ਼ਨ ਦੇ ਲਈ ਅ, ਆਸਟ੍ਰੇਲੀਆ ਦੇ ਸ਼ਹਿਰ ਮੈਲਬਰਨ ਆਏ ਹੋਏ ਨੇ ਤੇ ਇਸ ਨਾਟਕ ਦੇ ਵਿੱਚ ਅ, ਜਿਹੜਾ ਇਹਨਾਂ ਦਾ ਕਿਰਦਾਰ ਹੈ ਜੀ, ਉਹ ਮਹਾਰਾਜਾ ਰਣਜੀਤ ਸਿੰਘ ਦਾ ਕਿਰਦਾਰ ਹੈ। ਅ, ਅੱਜ ਭਾਵੇਂ ਬੇਸ਼ੱਕ ਤੁਹਾਡੇ ਸਾਹਮਣੇ ਇਸ ਤਰੀਕੇ ਨਾਲ ਬੈਠੇ ਨੇ, ਪਰ ਗਰੰਟੀ ਇਹ ਆ, ਜਦੋਂ ਤੁਸੀਂ ਸਟੇਜ ਤੇ ਦੇਖਣਾ ਤਾਂ ਤੁਹਾਨੂੰ ਲੱਗੇਗਾ ਕਿ ਅ, ਸਿੱਖਾਂ ਦਾ ਅ, ਉਹ ਮਹਾਰਾਜਾ ਸ਼ੇਰੇ ਪੰਜਾਬ ਰਣਜੀਤ ਸਿੰਘ ਤੁਹਾਨੂੰ ਅ, ਦਿਖਾਈ ਦੇ ਰਿਹਾ ਹੈ। ਅ, ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ, ਅਸੀਂ ਕੈਮਰੇ ਬੰਦ ਕਰਕੇ ਕਰੀ ਜਾਣੀਆਂ ਨੇ, ਅ, ਪਰ ਅ, ਜਿਹੜੇ ਸਟੂਡੈਂਟ ਬੈਠੇ ਨੇ, ਮੈਂ ਖਾਸ ਤੌਰ ਤੇ ਮੈਨੂੰ ਲੱਗਿਆ ਅ, ਬੇਟੀ ਕਹਿ ਰਹੀ ਸੀ ਕਿ ਅ, ਤੁਹਾਡਾ ਇਹ ਪਹਿਲੀ ਵਾਰੀ ਤੁਸੀਂ ਕਰ ਰਹੇ ਹੋ, ਕਿਵੇਂ ਦਾ ਲੱਗ ਰਿਹਾ ਜੀ?
ਬਹੁਤ ਮਾਣ ਮਹਿਸੂਸ ਹੁੰਦਾ ਹੈ ਜੀ, ਕਿਉਂਕਿ ਪਹਿਲਾ ਪ੍ਰੋਜੈਕਟ ਹੈ, ਪਹਿਲਾਂ ਕਦੇ ਥੀਏਟਰ ਦਾ ਬੈਕਗ੍ਰਾਉਂਡ ਨਹੀਂ ਹੈ। ਰਮਾ ਮੈਮ ਨੇ, ਸੇਖੋਂ ਸਰ ਨੇ ਸਾਨੂੰ ਮੌਕਾ ਦਿੱਤਾ, ਬਹੁਤ ਮਤਲਬ ਅਸੀਂ ਮਾਣ ਮਹਿਸੂਸ ਕਰਦੇ ਹਾਂ ਤੇ ਉਸ ਤੋਂ ਵੀ ਵੱਧ ਕੇ ਸਾਨੂੰ ਸਾਡੇ ਪੰਜਾਬ ਦਾ ਇਤਿਹਾਸ ਜਾਣਨ ਦਾ ਮੌਕਾ ਮਿਲਿਆ। ਫਿਰ ਅਸੀਂ ਸਾਨੂੰ ਇਹ ਮਾਣ ਪ੍ਰਾਪਤ ਹੋਇਆ ਕਿ ਅਸੀਂ ਲੋਕਾਂ ਨੂੰ ਇਤਿਹਾਸ ਦੱਸਣ ਜੋਗੇ ਹੋ ਗਏ ਹਾਂ ਇਸ ਨਾਟਕ ਦੇ through. So I I don't think ਕਿ ਵਰਡਸ ਨਹੀਂ ਹੈਗੇ ਕਿ ਕਿੱਦਾਂ ਐਕਸਪ੍ਰੈਸ ਕਰਨਾ ਆ, but I think it covers it all.
ਜੇ ਜੇ ਅ, ਤੁਸੀਂ ਇਸ ਪ੍ਰੋਡਕਸ਼ਨ ਦਾ ਹਿੱਸਾ ਨਾ ਹੁੰਦੇ, ਓਨੈਸਟਲੀ ਦੱਸਿਓ, ਤੁਹਾਨੂੰ ਅ, ਮਹਾਰਾਣੀ ਜਿੰਦਾਂ ਬਾਰੇ, ਸਿੱਖ ਇਤਿਹਾਸ ਬਾਰੇ ਇੰਨਾ ਕੁਝ ਪਤਾ ਸੀ?
ਨਹੀਂ ਜੀ, ਮੈਂ ਅਸੀਂ ਮ, ਅਸੀਂ ਕਈ ਵਾਰੀ ਗੱਲਾਂ ਜ਼ਰੂਰ ਕਰਦੇ ਹਾਂ। ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ I think ਫੇਰ ਥੋੜਾ ਨੋਨ ਹੈ, ਬਟ ਮਹਾਰਾਣੀ ਜਿੰਦਾਂ ਕਦੇ ਵੀ ਕਿਤੇ ਵੀ ਨਾ ਤਾਂ ਸਾਡੇ ਕਰਿਕੂਲਮ ਦਾ ਪਾਰਟ ਰਹੀ ਹੈ, ਨਾ ਹੀ ਉਹ ਸ- ਵੱਧ ਚੜ੍ਹ ਕੇ ਸਾਡੇ ਪੰਜਾਬੀ ਲਿਟਰੇਚਰ ਦਾ ਪਾਰਟ ਰਹੀ ਹੈ।
ਜੀ।
ਸੋ ਰਾਣੀ ਜਿੰਦਾਂ ਬਾਰੇ ਤਾਂ ਸਿਰਫ ਇੰਨਾ ਪਤਾ ਸੀ ਕਿ ਮਹਾਰਾਜਾ ਰਣਜੀਤ ਸਿੰਘ ਦੀ ਇੱਕ ਰਾਣੀ ਹੋਇਆ ਕਰਦੀ ਸੀ, ਪਰ ਉਸ ਤੋਂ ਵੱਧ ਕੇ ਜ਼ਿਆਦਾ ਨਹੀਂ ਸੀ ਪਤਾ। ਤੇ ਇਹ ਵੀ ਪਤਾ ਸੀ ਦਲੀਪ ਸਿੰਘ ਦੀ ਮਾਂ ਸੀ, ਬਟ ਉੱਥੇ ਇੱਕ ਤੱਕ ਦਾ ਹੀ ਸੀਗਾ। ਅੱਗੇ ਇਹ ਨਹੀਂ ਸੀ ਪਤਾ ਕਿ ਉਹਦਾ ਸਫ਼ਰ ਕਿੰਨਾ ਔਖਾ ਸੀ ਤੇ ਉਹਨੇ ਕਿੱਦਾਂ ਉਹ ਸਫ਼ਰ ਤੈਅ ਕੀਤਾ ਸੀ। ਉਹ ਸਾਨੂੰ ਸਿਰਫ ਇਸ ਨਾਟਕ ਨਾਲ ਜੁੜਨ ਤੋਂ ਬਾਅਦ, ਇਸ ਸਕ੍ਰਿਪਟ ਹੱਥ 'ਚ ਫੜਨ ਤੋਂ ਬਾਅਦ ਪਤਾ ਲੱਗਿਆ।
ਬਿਲਕੁਲ ਜੀ, ਜੋ ਜੋ ਕੁਝ ਇਹਨਾਂ ਨੂੰ ਇਸ ਨਾਟਕ ਦਾ ਹਿੱਸਾ ਬਣ ਕੇ ਪਤਾ ਲੱਗ ਗਿਆ, ਅ, ਇਹਨਾਂ ਨੇ ਛੇ ਮਹੀਨਿਆਂ ਦੇ ਵਿੱਚ ਉਸ ਨੂੰ ਰਿਹਰਸਲ ਕੀਤਾ ਹੈ ਤੇ ਹੁਣ ਅੱਠ ਮਾਰਚ ਵਾਲੇ ਦਿਨ ਅ, ਉਸ ਨਾਟਕ ਦੀ ਪੇਸ਼ਕਾਰੀ ਹੈ। ਸਾਡੇ ਸਾਰਿਆਂ ਵੱਲੋਂ, ਅ, ਕਿਉਂਕਿ ਮੈਂ ਆਪ ਸਟੂਡੈਂਟ ਆ ਰੰਗਮੰਚ ਦਾ, ਤੁਹਾਨੂੰ ਬੇਨਤੀ ਹੈ ਤੁਸੀਂ ਜ਼ਰੂਰ ਸਾਡੇ ਇਸ ਨਿੱਘੇ ਸੱਦੇ ਨੂੰ ਕਬੂਲ ਕਰਕੇ ਥੀਏਟਰ ਦੇ ਵਿੱਚ ਆਓ, ਆਪਣੀ ਹਾਜ਼ਰੀ ਯਕੀਨੀ ਬਣਾਓ, ਪਰਿਵਾਰਾਂ ਦੇ ਨਾਲ ਆਓ, ਖਾਸ ਤੌਰ ਤੇ ਬੱਚਿਆਂ ਦੇ ਨਾਲ ਆਓ। ਜੇਕਰ ਅਸੀਂ ਚਾਹੁੰਦੇ ਹਾਂ ਨਾ ਕਿ ਸਾਡੇ ਬੱਚੇ ਪੰਜਾਬ ਨਾਲ ਜੁੜੇ ਰਹਿਣ, ਪੰਜਾਬ ਦੇ ਇਤਿਹਾਸ ਨਾਲ ਜੁੜੇ ਰਹਿਣ, ਸਿੱਖ ਇਤਿਹਾਸ ਨਾਲ ਜੁੜੇ ਰਹਿਣ, ਤਾਂ ਤੁਸੀਂ ਅ, ਬਿਨਾਂ ਕਿਸੇ ਸ਼ੱਕ ਦੇ ਇਸ ਨਾਟਕ ਨੂੰ ਦੇਖਣ ਜ਼ਰੂਰ ਆਓ, ਜਦੋਂ ਵੀ ਕਿਤੇ, ਜਿੱਥੇ ਵੀ ਕਿਤੇ ਇਸ ਨਾਟਕ ਦੇ ਜਿਹੜੇ ਨੇ ਸ਼ੋਅ ਹੋਣ। ਅ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਜੀ, ਮੇਰੀ ਸਾਰੀ ਟੀਮ ਵੱਲੋਂ ਬੈਸਟ ਆਫ ਲੱਕ ਹੈ ਜੀ। ਅ, ਅਸੀਂ ਹਮੇਸ਼ਾ ਇਹੀ ਕੋਸ਼ਿਸ਼ ਕਰੀਦੀ ਆ, ਜਿਹੜਾ ਵੀ ਬੰਦਾ, ਜਿਹੜਾ ਵੀ ਇਨਸਾਨ ਕੁਛ ਚੰਗਾ, ਕੁਛ ਅਲੱਗ ਕਰ ਰਿਹਾ, ਉਹਨੂੰ ਅਸੀਂ ਬੈਸਟ ਆਫ ਲੱਕ ਕਹੀਏ। ਸੋ ਬੋਲ Punjabi Nu ਵੱਲੋਂ ਤੁਹਾਨੂੰ ਬੈਸਟ ਆਫ ਲੱਕ ਹੈ ਮੈਡਮ।
ਬਹੁਤ ਬਹੁਤ ਸ਼ੁਕਰੀਆ। ਇਹ ਤੁਹਾਡਾ ਪੰਜਾਬੀ ਪ੍ਰਤੀ ਪਿਆਰ ਹੀ ਹੈ, ਤਾਂ ਹੀ ਤੁਸੀਂ ਬੋਲ ਪੰਜਾਬੀ ਹਰ ਵੇਲੇ ਤੁਸੀਂ ਅਹ, ਬੋਲਦੇ ਜੇ। ਸੋ ਬਹੁਤ ਸ਼ੁਕਰੀਆ, ਤੁਸੀਂ ਉਚੇਚੇ ਤੌਰ ਦੇ ਉੱਤੇ ਇੱਥੇ ਆਏ ਜੇ ਸਾਨੂੰ ਹੌਸਲਾ ਅਫਜ਼ਾਈ ਕਰਨ ਵਾਸਤੇ, ਹੱਲਾਸ਼ੇਰੀ ਦੇਣ ਵਾਸਤੇ। ਸੋ ਸਾਡੇ ਵਾਸਤੇ ਬੜੀ ਵੱਡੀ ਗੱਲ ਹੈ। ਤੁਸੀਂ ਸਾਡਾ ਥੋੜਾ ਬਹੁਤਾ ਨਾਟਕ ਵੀ ਵਿੱਚੋਂ ਵੇਖਿਆ, ਸਾਨੂੰ ਵੀ ਵਧੀਆ ਲੱਗਾ।
ਜੀ,
ਅਹ, ਇਹ ਬੱਚੇ ਵੀ ਥੋੜੇ ਅਲਰਟ ਹੋ ਗਏ ਕਿ ਹਾਂ ਜੇ ਕੋਈ ਵੇਖਣ ਆਇਆ ਬਾਹਰੋਂ ਤੇ ਅਸੀਂ ਥੋੜਾ ਜਿਹਾ ਮਤਲਬ ਹੋਰ ਸੋਹਣਾ ਕਰੀਏ। ਬਾਕੀ ਇਹ ਹੈ ਕਿ ਅ, ਬੜੀ ਵੱਡੀ ਗੱਲ ਹੈ ਕਿਉਂਕਿ ਇੱਥੇ ਅ, ਬਾਹਰ ਦੇ ਮੁਲਕ ਦੇ ਵਿੱਚ ਰਹਿ ਕੇ ਜਦੋਂ ਕੋਈ ਦੂਜਾ ਕੋਈ ਕਰ ਰਿਹਾ ਤੇ ਉਹਨੂੰ ਹੱਲਾਸ਼ੇਰੀ ਦੇਣੀ ਆਪਣੇ ਆਪ ਦੇ ਵਿੱਚ ਇਹ ਸਾਡੇ ਇੱਕ ਇਕੱਠ ਦਾ, ਪੰਜਾਬੀ ਭਾਈਚਾਰੇ ਦਾ ਸਬੂਤ ਹੈਗਾ। ਸੋ ਬੜੀ ਵੱਡੀ ਗੱਲ ਹੈ ਤੇ ਬਹੁਤ ਮੈਂ ਧੰਨਵਾਦੀ ਹਾਂ ਤੁਹਾਡੀ ਇਸ ਗੱਲ ਲਈ ਕਿ ਤੁਸੀਂ ਉਚੇਚੇ ਤੌਰ ਤੇ ਆਏ ਜੇ ਇੱਥੇ ਸਾਨੂੰ ਆਸ਼ੀਰਵਾਦ ਦੇਣ ਵਾਸਤੇ।
Thank you ਜੀ। ਸੋ ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਲਵਾਂਗੇ ਇਜਾਜ਼ਤ, ਪਰ ਇਸ ਤੋਂ ਪਹਿਲਾਂ ਇਹ ਵੀਡੀਓ ਖਤਮ ਹੋਵੇ, ਮੇਰੇ ਵੱਲੋਂ, ਕਿਉਂਕਿ ਮੇਰੇ ਲਈ ਮੌਕਾ, ਮੈਂ ਵੀ ਪ੍ਰਮੋਸ਼ਨ ਕਰਨੀ ਹੈ ਜੀ। ਬਾਰਾਂ ਅਪ੍ਰੈਲ ਨੂੰ ਰਾਣਾ ਰਣਬੀਰ ਹੁਣੀ ਆਪਣਾ ਸ਼ੋਅ ਲੈ ਕੇ ਆ ਰਹੇ ਨੇ ਜੀ ਮੈਲਬਰਨ ਦੇ ਵਿੱਚ।
ਬਿਲਕੁਲ।
ਸੋ ਤੁਸੀਂ ਜ਼ਰੂਰ ਬਾਰਾਂ ਅਪ੍ਰੈਲ ਨੂੰ ਬੰਜਰ ਪਲੇਸ ਨਾਰੇਵਾਰਨ ਦੇ ਵਿੱਚ ਸ਼ੋਅ ਹੈ ਜੀ, ਤੇ ਗਿਆਰਾਂ ਅਪ੍ਰੈਲ ਜਿਹੜਾ ਕਿ ਦਿਨ ਸ਼ਨੀਵਾਰ ਹੈ ਜੀ, ਉਸ ਦੇ ਸ਼ੋਅ ਦੀ ਵੀ ਅਨਾਉਂਸਮੈਂਟ ਅਸੀਂ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਕਰ ਦੇਣੀ ਹੈ ਜੀ। ਸੋ ਮੈਲਬਰਨ ਦੇ ਕਿਸੇ ਹੋਰ ਹਿੱਸੇ ਦੇ ਵਿੱਚ ਰਾਣਾ ਰਣਬੀਰ ਆਪਣਾ ਨਾਟਕ ਬੰਦੇ ਬਣੋ ਬੰਦੇ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਹੋਣਗੇ। ਅੱਜ ਤੱਕ ਦੇ ਲਈ ਇੰਨਾ, ਤੁਸੀਂ ਸਾਰਿਆਂ ਨੇ ਆਪਦਾ ਟਾਈਮ ਕੱਢਿਆ ਜੀ, ਮੈਂ ਤੁਹਾਡੀ ਰਿਹਰਸਲ ਦੇ ਵਿੱਚ ਵਿਘਨ ਪਾਇਆ, ਉਹਦੇ ਲਈ ਮਾਫੀ ਚਾਹੁੰਦਾ ਜੀ।
ਨਹੀਂ ਜੀ।
ਸੋ ਇਹਨਾਂ ਗੱਲਾਂ ਦੇ ਨਾਲ ਤੁਹਾਡੇ ਤੋਂ ਲਵਾਂਗੇ ਇਜਾਜ਼ਤ। ਤੁਸੀਂ ਜੁੜੇ ਸੀ ਬੋਲ Punjabi Nu ਦੇ ਨਾਲ, ਰੱਖੋ ਆਪਣਾ ਖਿਆਲ, ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।